ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਪਰਮੇਸ਼ਵਰ ਦੇ ਵਚਨ ਤੇ ਗੌਰ ਕਰਾਂਗੇ। ਕਹਾਉਤਾਂ ਦੀ ਕਿਤਾਬ ਚੌਥਾ ਅਧਿਆਇ ਚੌਦਾਂ ਤੋਂ ਆਖਰ ਤੱਕ। ਦੁਸ਼ਟਾਂ ਦੇ ਰਾਹ ਤੇ ਪੈਰ ਨਾ ਰੱਖਿਓ ਅਤੇ ਨਾ ਬੁਰੇ ਲੋਕਾਂ ਦੇ ਰਾਹ ਤੇ ਚੱਲਿਓ। ਨਾ ਉਹਨਾਂ ਦੇ ਕੋਲ ਬੈਠ ਅਤੇ ਨਾ ਉਹਨਾਂ ਦੇ ਨਾਲ ਚੱਲ। ਉਹਦੇ ਨੇੜਿਓਂ ਹੋ ਕੇ ਅੱਗੇ ਵਧ ਜਾ, ਕਿਉਂਕਿ ਦੁਸ਼ਟ ਲੋਕ ਜੇ ਬੁਰਾਈ ਨਾ ਕਰੇ ਤਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਜਦ ਤੱਕ ਉਹ ਕਿਸੇ ਨੂੰ ਠੋਕਰ ਨਾ ਖਿਲਾਵੇ ਤਦ ਤੱਕ ਉਹਨਾਂ ਨੂੰ ਨੀਂਦ ਨਹੀਂ ਮਿਲਦੀ। ਉਹ ਤਾਂ ਦੁਸ਼ਟਤਾ ਨਾਲ ਕਮਾਈ ਹੋਈ ਰੋਟੀ ਖਾਂਦੇ ਅਤੇ ਪਾਪ ਦੇ ਦੁਆਰਾ ਪਾਇਆ ਹੋਇਆ ਦਾਖ ਮਧੂ ਪੀਂਦੇ ਆ। ਪਰ ਧਰਮੀਆਂ ਦੀ ਚਾਲ ਉਸ ਚਮਕਦੇ ਹੋਏ ਚਾਨਣ ਦੀ ਤਰ੍ਹਾਂ ਹੈ, ਜਿਹਦਾ ਚਾਨਣ ਦੁਪਹਿਰ ਤੱਕ ਜ਼ਿਆਦਾ ਤੋਂ ਜ਼ਿਆਦਾ ਵੱਧਦਾ ਰਹਿੰਦਾ ਹੈ। ਦੁਸ਼ਟਾਂ ਦਾ ਰਾਹ ਘੋਰ ਅੰਧਕਾਰਮਈ ਹੈ। ਉਹ ਨਹੀਂ ਜਾਣਦੇ ਕਿ ਕਿਸ ਨੂੰ ਠੋਕਰ ਖਵਾਉਂਦੇ ਆ। ਹੇ ਮੇਰੇ ਪੁੱਤਰ, ਮੇਰੇ ਵਚਨਾਂ ਨੂੰ ਧਿਆਨ ਨਾਲ ਸੁਣ ਅਤੇ ਮੇਰੀਆਂ ਗੱਲਾਂ ਤੇ ਆਪਣੇ ਕੰਨ ਲਾ। ਇਹਨਾਂ ਨੂੰ ਆਪਣੀਆਂ ਅੱਖਾਂ ਦੇ ਓਹਲੇ ਨਾ ਹੋਣ ਦੇ ਅਤੇ ਆਪਣੇ ਮਨ ਦੇ ਵਿੱਚ ਧਾਰਨ ਕਰ, ਕਿਉਂਕਿ ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀ ਆ, ਉਹਨਾਂ ਦੇ ਜਿਉਂਦੇ ਰਹਿਣ ਦਾ, ਉਹਨਾਂ ਦੇ ਸਾਰੇ ਸਰੀਰ ਦੇ ਚੰਗੇ ਰਹਿਣ ਦਾ ਕਾਰਨ ਹੁੰਦੀ ਆ। ਸਭ ਤੋਂ ਜ਼ਿਆਦਾ ਆਪਣੇ ਮਨ ਦੀ ਰਾਖੀ ਕਰ, ਕਿਉਂਕਿ ਤੁਹਾਡੇ ਜੀਵਨ ਦਾ ਸਭ ਤੋਂ ਖਾਸ ਹਿੱਸਾ ਇਹੀ ਆ। ਟੇਢੀਆਂ ਗੱਲਾਂ ਆਪਣੇ ਮੂੰਹ ਚੋਂ ਨਾ ਕੱਢੋ ਅਤੇ ਚਾਲਬਾਜ਼ੀ ਦੀਆਂ ਗੱਲਾਂ ਤੁਹਾਡੇ ਮੂੰਹ ਤੋਂ ਦੂਰ ਰਹਿਣ। ਤੇਰੀਆਂ ਅੱਖਾਂ ਅੱਗੇ ਲੱਗੀਆਂ ਰਹਿਣ ਅਤੇ ਤੇਰੀਆਂ ਪਲਕਾਂ ਅੱਗੇ ਵੇਖਦੀਆਂ ਰਹਿਣ। ਆਪਣੇ ਪੈਰ ਰੱਖਣ ਦੇ ਲਈ ਜ਼ਮੀਨ ਨੂੰ ਸਹੀ ਕਰ ਅਤੇ ਤੇਰੇ ਰਾਹ ਸਿੱਧੇ ਹੋਣ। ਨਾ ਤਾਂ ਸੱਜੇ ਮੁੜੀਂ ਅਤੇ ਨਾ ਹੀ ਖੱਬੇ। ਆਪਣੇ ਪੈਰਾਂ ਨੂੰ ਬੁਰਾਈ ਦੇ ਰਾਹ ਦੇ ਚੱਲਣ ਤੋਂ ਰੋਕ ਲੋ। ਇਹ ਕਹਾਉਤਾ ਸੁਲੇਮਾਨ ਨੇ ਲਿਖਿਆ, ਜੋ ਕਿ ਬਹੁਤ ਹੀ ਸਮਝਦਾਰ ਸੀ।
ਸੁਲੇਮਾਨ ਵਰਗਾ ਸਮਝਦਾਰ ਉਹਨਾਂ ਦਿਨਾਂ 'ਚ ਕੋਈ ਵੀ ਨਹੀਂ ਸੀ। ਨਾ ਤਾਂ ਕੋਈ ਉਸ ਤੋਂ ਪਹਿਲਾਂ ਸੀ ਅਤੇ ਨਾ ਹੀ ਉਸ ਤੋਂ ਬਾਅਦ। ਇਹ ਸਾਨੂੰ ਬਾਈਬਲ ਦੱਸਦੀ ਆ। ਪਰਮੇਸ਼ਵਰ ਦੀ ਦਿੱਤੀ ਸਮਝ ਦੁਆਰਾ ਉਸਨੇ ਕਹਾਵਤਾਂ ਲਿਖੀਆਂ। ਪ੍ਰੋਵਰਬਸ ਅਸੀਂ ਕਹਿੰਦੇ ਹਾਂ ਆ ਇੰਗਲਿਸ਼ ਦੇ ਵਿੱਚ ਪ੍ਰੋਵਰਬਸ ਅਤੇ ਪੰਜਾਬੀ 'ਚ ਕਹਾਵਤਾਂ। ਇਹ ਜੋ ਕਹਾਵਤਾਂ ਹੈ, ਇੱਕ ਇੱਕ ਇਹ ਕਹਾਵਤਾਂ ਹੈ। ਇਸ ਲਈ ਜੇਕਰ ਕੋਈ ਵੀ ਕਿਸੇ ਕਹਾਵਤਾਂ ਦੇ ਵਚਨਾਂ ਨੂੰ ਪੜ੍ਹਦੇ ਹੈ ਤਾਂ ਉਸ ਦਾ ਅਸਰ ਸਾਡੇ ਜੀਵਨ ਤੇ ਜ਼ਰੂਰ ਪੈਂਦਾ ਹੈ, ਕਿਉਂਕਿ ਕਹਾਵਤਾਂ ਛੋਟਾ ਵਚਨ ਹੁੰਦਾ ਹੈ ਪਰ ਬੜਾ ਸਾਮਰਥੀ ਹੁੰਦਾ ਹੈ ਅਤੇ ਬਹੁਤ ਹੀ ਸ਼ਕਤੀਸ਼ਾਲੀ ਹੁੰਦਾ ਹੈ। ਇਸ ਤਰ੍ਹਾਂ ਸਾਮਰਥ ਨਾਲ ਭਰੇ ਹੋਏ ਵਚਨ ਇਕੱਤੀ ਅਧਿਆਇ ਦੇ ਰੂਪ 'ਚ ਕਹਾਵਤਾਂ ਦੇ ਕਿਤਾਬ 'ਚ ਲਿਖੇ ਗਏ ਆ। ਇਹ ਜੋ ਚੌਥਾ ਅਧਿਆਇ ਹੈ, ਮੇਰਾ ਮਨਪਸੰਦੀਦਾ ਅਧਿਆਇ ਹੈ। ਜਦੋਂ ਮੈਂ ਕਾਲਜ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ ਤਾਂ ਉਸ ਸਮੇਂ ਇਸ ਅਧਿਆਇ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਇਸ ਦੀ ਵਜ੍ਹਾ ਜਾਣਦੇ ਹੋ? ਆਓ ਚੌਦ੍ਹਵੇਂ ਵਚਨ ਨੂੰ ਵੇਖਦੇ ਹਾਂ। ਦੁਸ਼ਟਾਂ ਦੇ ਰਾਹ ਤੇ ਕਦਮ ਨਾ ਰੱਖੀਂ ਅਤੇ ਨਾ ਬੁਰੇ ਲੋਕਾਂ ਦੇ ਰਾਹ ਤੇ ਚੱਲਣਾ ਅਤੇ ਨਾ ਉਹਦੇ ਕੋਲ ਹੋ ਕੇ ਨਿਕਲੀਂ ਅਤੇ ਉਹਦੇ ਤੋਂ ਅੱਗੇ ਵੱਧ ਕੇ ਨਿਕਲ ਜਾਵੀਂ। ਕਹਾਵਤਾਂ ਦੇ ਚੌਥੇ ਅਧਿਆਇ ਦੇ ਵਿੱਚ ਚਾਰ ਵਿਸ਼ੇ ਅੱਜ ਮੈਂ ਤੁਹਾਨੂੰ ਦੱਸਾਂਗਾ। ਪਹਿਲਾ ਹੈ ਪਵਿੱਤਰ ਮਨ, ਦੂਸਰਾ ਸ਼ੁੱਧ ਜੀਭ, ਤੀਸਰਾ ਪਾਪ ਕਰਨ ਦੇ ਲਈ ਨਾ ਦੌੜਨ ਵਾਲੇ ਪੈਰ ਅਤੇ ਚੌਥਾ ਪਵਿੱਤਰ ਅੱਖਾਂ। ਇਹ ਚਾਰ ਗੱਲਾਂ ਜਿਨ੍ਹਾਂ ਵਚਨਾਂ ਨੂੰ ਅਸੀਂ ਪੜ੍ਹਿਆ ਹੈ, ਇਹਦੇ ਵਿੱਚ ਵੇਖਦੇ ਹਾਂ। ਪਵਿੱਤਰ ਅੱਖਾਂ, ਪਵਿੱਤਰ ਪੈਰ, ਪਵਿੱਤਰ ਜ਼ੁਬਾਨ, ਪਵਿੱਤਰ ਪੈਰ। ਇਹ ਜੋ ਚੌਥਾ ਅਧਿਆਇ ਹੈ, ਜਦ ਮੈਂ ਸਟੂਡੈਂਟ ਸੀ ਪਿਆਰਿਓ, ਉਸ ਸਮੇਂ ਬਹੁਤ ਹੀ ਮੈਨੂੰ ਪ੍ਰਭਾਵਿਤ ਕਰਦਾ ਸੀ। ਇਹਦਾ ਕਾਰਨ ਇਹ ਆ, ਸਭ ਤੋਂ ਪਹਿਲਾਂ ਅਸੀਂ ਚੌਦ੍ਹਵੇਂ ਵਚਨ ਨੂੰ ਵੇਖਦੇ ਹਾਂ। ਦੁਸ਼ਟਾਂ ਦੇ ਰਾਹ ਤੇ ਕਦਮ ਨਾ ਰੱਖਿਓ ਅਤੇ ਨਾ ਬੁਰੇ ਲੋਕਾਂ ਦੇ ਰਾਹ ਤੇ ਚੱਲਿਓ। ਉਹਨਾਂ ਨੂੰ ਛੱਡ ਦਿਓ, ਉਹਨਾਂ ਦੇ ਕੋਲ ਵੀ ਨਾ ਖੜਿਓ ਅਤੇ ਉਹਨਾਂ ਤੋਂ ਅੱਗੇ ਹੋ ਕੇ ਵੱਧ ਜਿਓ। ਅਗਰ ਬੁਰੇ ਲੋਕ ਜਾਂ ਪਾਪੀ ਲੋਕ ਜਾਂ ਬੁਰੀਆਂ ਆਦਤਾਂ ਤੁਹਾਡੇ ਕਿਸੇ ਮਿੱਤਰ ਦੇ ਵਿੱਚ ਹੈ ਤਾਂ ਉਹਨਾਂ ਦੇ ਰਾਹਾਂ ਵਿੱਚ ਕਦੇ ਨਾ ਜਾਇਓ, ਉੱਥੋਂ ਅੱਗੇ ਨਿਕਲ ਕੇ ਵੱਧ ਜਾਇਓ। ਇਸ ਤਰ੍ਹਾਂ ਇਹਨਾਂ ਵਚਨਾਂ 'ਚ ਲਿਖਿਆ ਹੈ। ਇੱਕ ਗੱਲ ਜਾਣਦੇ ਹੋ, ਚੰਗੇ ਵਿਅਕਤੀ ਦੇ ਨਾਲੋਂ ਬੁਰਾ ਵਿਅਕਤੀ ਸਮਾਜ ਨੂੰ ਬੜਾ ਪ੍ਰਭਾਵਿਤ ਕਰਦਾ ਹੈ। ਚੰਗੇ ਸਮਾਚਾਰ ਦੇ ਨਾਲੋਂ ਹੀ ਬੁਰਾ ਸਮਾਚਾਰ ਇਸ ਦੁਨੀਆ ਦੇ ਵਿੱਚ ਤੇਜ਼ੀ ਨਾਲ ਫੈਲਦਾ ਹੈ। ਇਹ ਇੱਕ ਆਮ ਗੱਲ ਆ। ਇੱਕ ਕਹਾਵਤ ਹੈ ਕਿ ਇੱਕ ਚੰਗੀ ਖਬਰ ਬਾਹਰ ਜਾਣ ਦੇ ਲਈ ਚੱਪਲ ਪਾਉਂਦੀ ਆ। ਇਸ ਦੌਰਾਨ ਬੁਰੀ ਖਬਰ ਸਾਰੀ ਦੁਨੀਆ ਘੁੰਮ ਕੇ ਅੰਦਰ ਆ ਜਾਂਦੀ ਆ, ਪੂਰੀ ਦੁਨੀਆ ਘੁੰਮ ਕੇ ਅੰਦਰ ਆ ਜਾਂਦੀ ਆ। ਇਹਦਾ ਅਰਥ ਕੀ ਆ? ਚੰਗਾ ਸਮਾਚਾਰ ਦੱਸਣ ਤੋਂ ਪਹਿਲਾਂ ਨਿਕਲਣ ਦੇ ਲਈ ਹੀ ਹਾਂ।
ਬੁਰਾ ਸਮਾਚਾਰ ਕੀ ਕਰਦਾ ਹੈ? ਇੱਕ ਚੱਕਰ ਲਾ ਕੇ ਮੁੜਦਾ ਹੈ। ਇੰਨਾ ਕਿਉਂ ਪਿਆਰਿਓ, ਜੇਕਰ ਕੋਈ ਵਿਅਕਤੀ ਮੰਨ ਲਓ ਉਹਨੇ ਕੋਈ ਸਫਲਤਾ ਪਾਈ ਆ, ਕੀ ਉਹਦੇ ਲਈ ਕੋਈ ਤੁਸੀਂ ਐਸਐਮਐਸ ਭੇਜਦੇ ਹੋ? ਤੁਸੀਂ ਜਾਣਦੇ ਹੋ ਕਿ ਫਲਾਨਾ ਵਿਅਕਤੀ ਐਮਸੈਟ ਵਿੱਚ ਟੌਪ ਰੈਂਕ ਤੇ ਆਇਆ, ਐਸਐਮਐਸ ਕਰਦੇ ਹੋ? ਨਹੀਂ ਕਰਦੇ। ਪਰ ਕਿਸੇ ਦੇ ਘਰ 'ਚ ਲੜਕੀ, ਜਵਾਨ ਲੜਕੀ ਮੰਨ ਲਓ ਅਚਾਨਕ ਮਿਸ ਹੋ ਗਈ ਆ, ਅਚਾਨਕ ਚਲੀ ਗਈ ਆ, ਬੜੀ ਟੈਨਸ਼ਨ। ਚਾਚੀ, ਤੁਸੀਂ ਜਾਣਦੇ ਹੋ ਸਾਡੇ ਗੁਆਂਢੀਆਂ ਦੀ ਲੜਕੀ। ਕਿਉਂ ਨਹੀਂ ਜਲਦਬਾਜ਼ੀ? ਇੱਕ ਬੁਰੀ ਖਬਰ ਦਾ ਪ੍ਰਚਾਰ ਕਰਨ ਦੇ ਲਈ, ਇੱਕ ਬੁਰੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਨਸਾਨ ਕਿਉਂ ਜਲਦਬਾਜ਼ੀ ਕਰਦਾ ਹੈ? ਇਹ ਆਮ ਗੱਲ ਆ, ਇਹ ਇਨਸਾਨ ਦਾ ਸੁਭਾਅ ਹੈ। ਇਸ ਲਈ ਭੈਣੋ ਅਤੇ ਭਰਾਵੋ, ਅੱਜ ਇਸ ਧਰਤੀ ਤੇ ਭਲਾਈ ਜੋ ਪ੍ਰਭਾਵ ਪਾਉਂਦੀ ਆ, ਇਸ ਤੋਂ ਜ਼ਿਆਦਾ ਬੁਰਾਈ ਆਪਣਾ ਪ੍ਰਭਾਵ ਛੱਡਦੀ ਆ। ਉਦਾਹਰਨ ਦੇ ਪਹਿਲੇ ਨੰਬਰ ਤੇ ਆਉਣ ਵਾਲਾ ਚੰਗਾ ਪੜ੍ਹਨ ਵਾਲਾ ਲੜਕਾ, ਆਓ ਆਪਾਂ ਪੜ੍ਹਦੇ ਹਾਂ, ਸਹੀ ਤਰ੍ਹਾਂ ਪੜ੍ਹਦੇ ਹਾਂ, ਆਪਾਂ ਮਿਲ ਕੇ ਪੜ੍ਹਦੇ ਹਾਂ। ਮਾਤਾ ਪਿਤਾ ਦਾ ਤੂੰ ਵੀ ਨਾਮ ਉੱਚਾ ਕਰੀਂ। ਮੈਂ ਸਵੇਰ ਚਾਰ ਵਜੇ ਉੱਠਦਾ ਹਾਂ, ਤੂੰ ਵੀ ਉੱਠ। ਆਪਾਂ ਮਿਲ ਕੇ ਪੜ੍ਹਾਂਗੇ, ਕਵਾਂਗੇ, ਉੱਠੋਗੇ? ਮਿਲ ਕੇ ਪੜ੍ਹਾਂਗੇ। ਮੰਨ ਲਓ ਇੱਕ ਲੜਕਾ ਸਿਗਰਟ ਪੀ ਰਿਹਾ ਹੈ, ਜੇ ਹੋਰ ਵੀ ਹੋਏ ਤਾਂ ਉਹਨੂੰ ਵੀ ਕਹੋਗੇ ਲਓ ਟਰਾਈ ਕਰ ਲਓ। ਇਹ ਟਰਾਈ ਕਰਦਾ ਹੈ, ਤੂੰ ਵੀ ਟਰਾਈ ਕਰ। ਉਹ ਵੀ ਟਰਾਈ ਕਰਦਾ ਹੈ। ਕਿਉਂ ਭਾਈ, ਤੂੰ ਬੜਾ ਸਮਝਦਾਰ ਹੈ, ਤੂੰ ਵੀ ਟਰਾਈ ਕਰ। ਉਹ ਵੀ ਟਰਾਈ ਕਰਦਾ ਹੈ। ਕਹਿੰਦੇ ਇੱਕ ਵਿਗੜਿਆ ਹੋਇਆ ਬਾਂਦਰ ਸਾਰੇ ਜੰਗਲ ਨੂੰ ਵਿਗਾੜਦਾ ਹੈ। ਕਦੇ ਤੁਸੀਂ ਗੌਰ ਕੀਤਾ ਹੈ? ਇੱਕ ਵਿਅਕਤੀ ਜਦੋਂ ਵਿਗੜਦਾ ਹੈ, ਇਕੱਲਾ ਨਹੀਂ ਵਿਗੜਦਾ, ਕਈ ਲੋਕਾਂ ਨੂੰ ਵਿਗਾੜਦਾ ਹੈ। ਇਕੱਲਾ ਸਿਗਰਟ ਨਹੀਂ ਪੀਏਗਾ, ਦੂਜਿਆਂ ਨੂੰ ਵੀ ਪਿਲਾਏਗਾ। ਉਹ ਇਕੱਲਾ ਨਹੀਂ ਪੀਏਗਾ। ਸ਼ਰਾਬੀਆਂ ਨੂੰ ਵੇਖੋ, ਉਹ ਕਿੰਨੀ ਏਕਤਾ ਦੇ ਨਾਲ ਰਹਿੰਦੇ ਆ। ਉਹ ਇਕੱਲੇ ਨਹੀਂ ਰਹਿੰਦੇ, ਉਹ ਹੋਰ ਵੀ ਲੋਕਾਂ ਨੂੰ ਇਕੱਠੇ ਕਰਕੇ ਪੀਂਦੇ ਆ। ਇਹ ਜੋ ਸ਼ਰਾਬੀ ਆ, ਇਹ ਜੋ ਘੁੰਮਣ ਵਾਲੇ ਲੋਕ ਆ, ਇਹਨਾਂ ਲੋਕਾਂ ਦੀ ਯੂਨਿਟੀ ਬੜੀ ਵਧੀਆ ਹੁੰਦੀ ਆ। ਇੱਕ ਵਾਰ ਕੇਰਲਾ ਦੇ ਸ਼ਹਿਰ 'ਚ ਮੈਂ ਤੇ ਮੇਰਾ ਰਿਸ਼ਤੇਦਾਰ ਜਾ ਰਹੇ ਸੀ। ਸਾਡਾ ਇੱਕ ਰਿਸ਼ਤੇਦਾਰ ਹਸਪੀਟਲ ਦੇ ਵਿੱਚ ਐਡਮਿਟ ਸੀ ਅਤੇ ਮੈਨੂੰ ਉੱਥੇ ਜਾਣਾ ਪੈ ਗਿਆ। ਇਸ ਰਿਸ਼ਤੇਦਾਰ ਨੂੰ ਵੀ ਉੱਥੇ ਜਾਣਾ ਪਿਆ। ਉੱਥੋਂ ਦੀ ਭਾਸ਼ਾ ਸਾਨੂੰ ਆਉਂਦੀ ਨਹੀਂ ਸੀ ਅਤੇ ਅਸੀਂ ਉੱਥੇ ਕਦੀ ਗਏ ਵੀ ਨਹੀਂ ਸੀ। ਲੋੜ ਪੈਣ ਤੇ ਅਸੀਂ ਗਏ। ਮੇਰਾ ਜੋ ਰਿਸ਼ਤੇਦਾਰ ਆ, ਉਸ ਨੂੰ ਸਿਗਰਟ ਪੀਣ ਦੀ ਆਦਤ ਸੀ ਅਤੇ ਹਸਪੀਟਲ ਵਿੱਚੋਂ ਨਿਕਲਣ ਤੋਂ ਬਾਅਦ ਜਦ ਉਹਦਾ ਸਿਗਰਟ ਪੀਣ ਦਾ ਮਨ ਹੋਇਆ, ਨਾਲ ਦੇ ਕਿਤੇ ਵੀ ਇਹ ਸਿਗਰਟ ਵੇਚਣ ਵਾਲਾ ਕੋਈ ਵੀ ਖੋਖਾ ਦਿਖਾਈ ਨਹੀਂ ਦਿੱਤਾ। ਸਿਗਰਟ ਚਾਹੀਦੀ, ਸਿਗਰਟ ਚਾਹੀਦੀ, ਸਿਗਰਟ ਚਾਹੀਦੀ, ਬੜਾ ਬੋਲ ਰਿਹਾ ਸੀ। ਤਦ ਮੈਂ ਕਿਹਾ, ਤੂੰ ਜਿੰਨਾ ਵੀ ਬੋਲ ਲੈ, ਜਿੰਨੀ ਵੀ ਜਿੱਦ ਕਰ ਲੈ, ਇੱਥੇ ਤੈਨੂੰ ਸਿਗਰਟ ਕਿਤੇ ਨਹੀਂ ਮਿਲੇਗੀ। ਦੂਰ ਦੂਰ ਤੱਕ ਕਿਤੇ ਵੀ ਪਾਨ ਦਾ ਖੋਖਾ ਜਾਂ ਸਿਗਰਟ ਦੀ ਦੁਕਾਨ ਕਿਤੇ ਵੀ ਦਿਖਾਈ ਨਹੀਂ ਦੇਵੇਗੀ। ਤੂੰ ਸਿਗਰਟ ਪੀਣ ਦੀ ਆਸ ਨੂੰ ਛੱਡ ਕੇ ਚੁੱਪਚਾਪ ਰਹਿ। ਤਦ ਰਿਸ਼ਤੇਦਾਰ ਨੇ ਕਿਹਾ, ਬੜੇ ਵਧੀਆ ਹੈ, ਤੂੰ ਦੇਖਦਾ ਰਹਿ, ਪੰਜ ਮਿੰਟਾਂ ਤੱਕ ਵੇਖੀਂ ਮੇਰੇ ਹੱਥ ਵਿੱਚ ਸਿਗਰਟ ਹੋਵੇਗੀ। ਮੈਂ ਕਿਹਾ, ਇੱਕ ਘੰਟਾ ਵੀ ਬੀਤ ਜਾਏ ਤੈਨੂੰ ਸਿਗਰਟ ਨਹੀਂ ਮਿਲੇਗੀ। ਕਿਉਂ? ਕਿਉਂਕਿ ਪੂਰਾ ਰਸਤਾ ਸੁਨਸਾਨ ਸੀ, ਕੋਈ ਦੁਕਾਨ ਨਹੀਂ ਸੀ, ਇਸ ਲਈ ਤੇਰਾ ਸਿਗਰਟ ਪੀਣਾ ਬੜਾ ਮੁਸ਼ਕਿਲ ਹੈ। ਉਸਨੇ ਕਿਹਾ, ਤੂੰ ਦੇਖਦਾ ਰਹਿ, ਸਿਰਫ ਪੰਜ ਮਿੰਟ ਵੇਖ।
ਇਸ ਤਰ੍ਹਾਂ ਕਹਿ ਕੇ ਚੱਲਦੇ ਹੋਏ ਜਾ ਰਹੇ ਸੀ। ਇਸ ਦੌਰਾਨ ਕੇਰਲਾ ਦੇ ਇੱਕ ਵਿਅਕਤੀ ਨੇ ਲੂੰਗੀ ਬੰਨ੍ਹੀ ਹੋਈ ਸੀ, ਸਾਹਮਣੇ ਤੋਂ ਸਿਗਰਟ ਪੀਂਦਾ ਹੋਇਆ ਆ ਰਿਹਾ ਸੀ। ਇਸ ਨੂੰ ਉੱਥੋਂ ਦੀ ਭਾਸ਼ਾ, ਉਸ ਨੂੰ ਤੇਲਗੂ ਨਹੀਂ ਆਂਦੀ, ਇਸ ਨੂੰ ਮਲਿਆਲਮ ਨਹੀਂ ਆਂਦੀ। ਸਾਹਮਣੇ ਆਉਂਦੇ ਉਸ ਨੂੰ ਵੇਖ ਕੇ ਕੀ ਐਕਸ਼ਨ ਕੀਤਾ ਪਿਆਰਿਓ, ਇਸ ਤਰ੍ਹਾਂ ਇਸ ਤਰ੍ਹਾਂ ਕੀਤਾ ਜਿਵੇਂ ਉਹਦਾ ਇਹ ਰਿਸ਼ਤੇਦਾਰ ਆ। ਜਲਦੀ ਜਲਦੀ ਆਪਣੀ ਜੇਬ ਦੇ ਵਿੱਚੋਂ ਸਿਗਰਟ ਕੱਢ ਕੇ ਉਸ ਨੂੰ ਫੜਾ ਦਿੱਤੀ ਪਿਆਰਿਓ, ਅਤੇ ਜਲਾ ਕੇ ਵੀ ਦੇਤੀ ਪਿਆਰਿਓ। ਮੈਂ ਹੈਰਾਨ ਹੋ ਗਿਆ। ਪੰਜ ਮਿੰਟ ਬੀਤੇ ਨਹੀਂ, ਮੇਰੇ ਰਿਸ਼ਤੇਦਾਰ ਦੇ ਕੋਲ ਸਿਗਰਟ ਆ ਗਈ ਅਤੇ ਉਸ ਨੇ ਕਿਹਾ, ਸਾਡੇ ਲੋਕਾਂ ਦੀ ਯੂਨਿਟੀ ਅਲੱਗ ਆ। ਕੀ ਆ? ਸਾਡੀ ਯੂਨਿਟੀ ਆਮ ਨਹੀਂ ਆ, ਇਹ ਯੂਨੀਵਰਸਲ ਯੂਨਿਟੀ ਆ। ਇਹ ਕਿਤੇ ਵੀ ਜਾਂਦੇ ਆ, ਇਹ ਜੋ ਨਸ਼ੇੜੀ ਲੋਕ ਆ, ਇਹ ਇੱਕ ਹੋ ਜਾਂਦੇ ਆ। ਮੇਰੇ ਭੈਣੋ ਅਤੇ ਭਰਾਵੋ, ਇਹ ਸੱਚ ਹੈ ਕਿ ਨਹੀਂ? ਇੱਕ ਵਾਰ ਸੋਚੋ, ਸੱਚ ਆ। ਇਸ ਲਈ ਬਾਈਬਲ ਦੱਸਦੀ ਆ, ਜਿੱਥੇ ਬੁਰੇ ਲੋਕ ਆ ਉੱਥੇ ਤੁਸੀਂ ਬਿਲਕੁਲ ਵੀ ਨਾ ਜਾਇਓ। ਜੇ ਤੁਸੀਂ ਆਪਣੇ ਮਨਾਂ ਨੂੰ ਪਵਿੱਤਰ ਰੱਖਣ ਦੀ ਆਸ ਕਰ ਰਹੇ ਹੋ ਤਾਂ ਪਾਪ ਕਰਨ ਵਾਲੇ ਲੋਕਾਂ ਦੇ ਨੇੜੇ ਨਾ ਜਾਇਓ। ਇੱਕ ਲੜਕੇ ਜਾਂ ਲੜਕੀ ਦੇ ਦੁਆਰਾ ਤੁਹਾਡੀ ਪ੍ਰੀਖਿਆ ਕੀਤੀ ਜਾਵੇਗੀ। ਇਸ ਗੱਲ ਨੂੰ ਜੇ ਤੁਸੀਂ ਸਮਝਦੇ ਹੋ ਤਾਂ ਉਸ ਲੜਕੇ ਜਾਂ ਲੜਕੀ ਨੂੰ ਕੀ ਕਰਨਾ ਹੈ? ਅਵੋਇਡ ਕਰਨਾ ਹੈ, ਉਹਨਾਂ ਤੋਂ ਬਚ ਕੇ ਦੂਰ ਰਹਿਣਾ ਹੈ। ਇਹ ਨਹੀਂ ਕਿ ਕੀ ਕਰੇਗਾ, ਕਿ ਕੀ ਕਰੇਗੀ, ਦੇਖੂਗਾ, ਨਾ ਸੋਚਿਓ। ਕਿਰਪਾ ਕਰਕੇ ਤੁਸੀਂ ਆਪਣੇ ਆਤਮਿਕ ਜੀਵਨ ਨੂੰ ਪੂਰੇ ਦਿਲ ਤੋਂ ਸੰਭਾਲ ਲਵੋ। ਬਾਈਬਲ ਕੀ ਦੱਸਦੀ ਆ, ਆਓ ਪੜ੍ਹਦੇ ਹਾਂ ਤੇਈਵਾਂ ਵਚਨ। ਸਭ ਤੋਂ ਜ਼ਿਆਦਾ ਆਪਣੇ ਮਨ ਦੀ ਰਾਖੀ ਕਰ, ਕਿਉਂਕਿ ਜੀਵਨ ਦਾ ਮੂਲ ਸਰੋਤ ਇਹੀ ਹੈ। ਸਭ ਤੋਂ ਜ਼ਿਆਦਾ ਆਪਣੇ ਮਨ ਦੀ ਰਾਖੀ ਕਰ। ਪਿਆਰਿਓ, ਜੇ ਮੈਂ ਇਸ ਗੱਲ ਨੂੰ ਕਵਾਂਗਾ, ਪਾਸਟਰ ਜੀ ਤੁਸੀਂ ਤਾਂ ਹੁਣੇ ਕਹਿ ਰਹੇ ਹੋ ਕਿ ਆਪਣੇ ਮਨ ਦੀ ਰਾਖੀ ਕਰੋ, ਇਹ ਤਾਂ ਮੈਂ ਪਹਿਲਾਂ ਦੇ ਦਿੱਤਾ। ਇਸ ਤਰ੍ਹਾਂ ਹੈ ਭੈਣ, ਕਿੰਨਿਆਂ ਨੂੰ ਦਿੱਤਾ ਹੈ? ਕੋਈ ਸਾਡੇ ਵਿਚਕਾਰ ਜਿਹਨੇ ਮਨ ਦੂਜਿਆਂ ਨੂੰ ਦਿੱਤਾ ਹੋਵੇ? ਮੇਰਾ ਮਨ ਟੁੱਟ ਗਿਆ ਪਾਸਟਰ ਜੀ, ਜੇ ਤੋੜੇਗਾ ਨਹੀਂ ਤਾਂ ਹੋਰ ਉਹ ਕੀ ਕਰੇਗਾ? ਅੱਜ ਸਾਡੇ ਵਿੱਚ ਐਸੇ ਕਈ ਲੋਕ ਆ ਜਿਨ੍ਹਾਂ ਦਾ ਮਨ ਟੁੱਟਿਆ ਹੋਇਆ ਹੈ, ਜਿਨ੍ਹਾਂ ਦਾ ਹਾਰਟ ਬ੍ਰੇਕ ਹੋ ਚੁੱਕਿਆ ਹੈ। ਕਿਉਂ ਤੁਹਾਡਾ ਮਨ ਟੁੱਟਿਆ ਹੈ? ਤੁਹਾਡਾ ਜੀਵਨ ਨਾਸ਼ ਕਿਉਂ ਹੋਇਆ? ਤੁਹਾਡਾ ਚਰਿੱਤਰ ਕਿਉਂ ਵਿਗੜ ਗਿਆ? ਮੈਂ ਵਜ੍ਹਾ ਦੱਸਾਂ, ਕਿਉਂਕਿ ਨਿਕੰਮੇ ਵਿਅਕਤੀ ਨੂੰ ਆਪਣੇ ਮਨ 'ਚ ਜਗ੍ਹਾ ਦਿੱਤੀ, ਤੁਹਾਡੇ ਮਨ ਨੂੰ ਨਾਸ਼ ਕਰਕੇ ਗਿਆ। ਇੱਕ ਮੂਰਖ ਵਿਅਕਤੀ ਨੂੰ ਤੁਸੀਂ ਆਪਣੇ ਮਨ 'ਚ ਜਗ੍ਹਾ ਦਿੱਤੀ, ਉਹ ਤੁਹਾਨੂੰ ਧੋਖਾ ਦੇ ਕੇ, ਦਗਾ ਦੇ ਕੇ ਚਲਾ ਗਿਆ। ਹੁਣ ਰੋਣ ਦਾ ਕੀ ਫਾਇਦਾ? ਬਾਈਬਲ ਦੱਸਦੀ ਆ, ਸਭ ਤੋਂ ਜ਼ਿਆਦਾ ਆਪਣੇ ਮਨ ਦੀ ਰਾਖੀ ਕਰ। ਜਦ ਮੈਂ ਟੀਨ ਏਜ ਦੇ ਵਿੱਚ ਸੀ, ਮੈਂ ਇੱਕ ਫੈਸਲਾ ਕੀਤਾ।
ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਇੱਕ ਫੈਸਲਾ ਕੀਤਾ। ਉਹ ਕੀ ਸੀ ਜਾਣਦੇ ਹੋ? ਇਸ ਮਨ ਦੇ ਵਿੱਚ ਮਸੀਹ ਤੋਂ ਇਲਾਵਾ ਕਿਸੇ ਵੀ ਲੜਕੀ ਨੂੰ ਆਪਣੇ ਦਿਲ 'ਚ ਜਗ੍ਹਾ ਨਹੀਂ ਦਵਾਂਗਾ। ਇਹ ਮੈਂ ਫੈਸਲਾ ਕੀਤਾ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਇਸ ਜਵਾਨੀ ਦੇ ਵਿੱਚ ਉਸ ਫੈਸਲੇ ਨੂੰ ਲੈਣ ਦੇ ਦੁਆਰਾ ਕਿਸੇ ਵੀ ਲੜਕੀ ਨੂੰ ਆਪਣੇ ਦਿਲ ਦੇ ਵਿੱਚ ਜਗ੍ਹਾ ਮੈਂ ਨਹੀਂ ਦਿੱਤੀ। ਪਵਿੱਤਰ ਜੀਵਨ ਜੀਣ ਦੇ ਲਈ ਪਰਮੇਸ਼ਵਰ ਨੇ ਕਿਰਪਾ ਕੀਤੀ। ਜਵਾਨ ਭੈਣੋ ਤੇ ਭਰਾਵੋ, ਯੂਸਫ ਨੂੰ ਵੇਖੋ, ਦਾਨੀਅਲ ਨੂੰ ਵੇਖੋ, ਦਾਊਦ ਨੂੰ ਵੇਖੋ। ਉਹਨਾਂ ਨੇ ਆਪਣੀ ਜਵਾਨੀ 'ਚ ਆਪਣੇ ਮਨ ਦੀ ਉਹਨਾਂ ਨੇ ਰਾਖੀ ਕੀਤੀ, ਪਵਿੱਤਰਤਾਈ ਖਰਾਬ ਨਹੀਂ ਕੀਤੀ, ਅਪਵਿੱਤਰ ਅਤੇ ਬੁਰੀ ਸੰਗਤੀ ਲਈ ਉਹਨਾਂ ਨੇ ਜਗ੍ਹਾ ਨਾ ਦਿੱਤੀ। ਉਹ ਕਿਸੇ ਵੀ ਪਿਆਰ ਮੁਹੱਬਤ 'ਚ ਨਹੀਂ ਪਏ ਅਤੇ ਨਾ ਹੀ ਕਿਸੇ ਵੀ ਪਾਪਮਈ ਕੰਮਾਂ ਦੇ ਵਿੱਚ ਉਹ ਫਸੇ ਸੀ। ਉਹਨਾਂ ਨੇ ਬੜੇ ਧਿਆਨ ਦੇ ਨਾਲ ਆਪਣੇ ਮਨ ਨੂੰ ਬਚਾਇਆ। ਇਹਨਾਂ ਗੱਲਾਂ ਨੂੰ ਕਹਾਵਤਾਂ ਦੇ ਵਿੱਚ ਸੁਲੇਮਾਨ ਕਹਿ ਰਿਹਾ ਹੈ, ਸਭ ਤੋਂ ਜ਼ਿਆਦਾ ਆਪਣੇ ਮਨ ਦੀ ਰਾਖੀ ਕਰ। ਫਿਰ ਤੋਂ ਕਹਿ ਰਿਹਾ, ਇਸ ਦਿਲ ਨੂੰ ਪਰਮੇਸ਼ਵਰ ਨੇ ਆਪਣੇ ਰਹਿਣ ਦੇ ਲਈ ਬਣਾਇਆ। ਇਸ ਗੱਲ ਨੂੰ ਯਾਦ ਰੱਖੋ। ਮੈਂ ਤੁਹਾਨੂੰ ਸਮਝਾਉਣ ਦੇ ਲਈ ਦੱਸਦਾ ਹਾਂ, ਜਦੋਂ ਇੱਕ ਘਰ ਨੂੰ ਤੁਸੀਂ ਬਣਾਉਂਦੇ ਹੋ, ਪਹਿਲਾਂ ਪਲਾਨ ਕਰਦੇ ਹੋ, ਇਹ ਲਿਵਿੰਗ ਰੂਮ ਹੈ, ਇਹ ਡਰਾਇੰਗ ਰੂਮ ਹੈ, ਇਹ ਬੱਚਿਆਂ ਦਾ ਬੈੱਡਰੂਮ ਆ, ਇਹ ਸਾਡਾ ਬੈੱਡਰੂਮ ਆ, ਇਹ ਕਿਚਨ ਆ। ਇਸ ਤਰ੍ਹਾਂ ਪਹਿਲਾਂ ਹੀ ਪਲਾਨ ਕਰਦੇ ਹਾਂ ਅਤੇ ਕਰਨ ਤੋਂ ਬਾਅਦ ਉਸ ਪਲਾਨ ਨਾਲ ਘਰ ਬਣਾਉਂਦੇ ਹਾਂ। ਕੀ ਤੁਸੀਂ ਜਾਣਦੇ ਹੋ, ਜਦ ਪਰਮੇਸ਼ਵਰ ਨੇ ਮਨੁੱਖ ਨੂੰ ਬਣਾਇਆ, ਪਰਮੇਸ਼ਵਰ ਨੇ ਜਦ ਇਨਸਾਨ ਨੂੰ ਆਪਣੇ ਸਰੂਪ ਤੇ ਸਮਾਨਤਾ ਦੇ ਵਿੱਚ ਬਣਾਇਆ, ਇਨਸਾਨ ਨੂੰ ਅਦਭੁਤ ਅਤੇ ਸੁੰਦਰ ਬਣਾ ਕੇ ਪਰਮੇਸ਼ਵਰ ਨੇ ਸੋਚਿਆ, ਇਸ ਅਦਭੁਤ ਮਨੁੱਖ ਦੇ ਵਿੱਚ ਜੇ ਮੈਂ ਰਵਾਂ ਤਾਂ ਕਿੰਨਾ ਵਧੀਆ ਹੋ ਜਾਵੇਗਾ। ਇਹ ਸੋਚ ਕੇ ਉਸ ਮਨੁੱਖ ਦੇ ਅੰਦਰ ਉਸਨੇ ਇੱਕ ਕਮਰਾ ਪ੍ਰਭੂ ਨੇ ਬਣਾਇਆ। ਉਸ ਕਮਰੇ ਦਾ ਕੀ ਨਾਮ ਆ ਦੱਸੋ? ਬੋਲੋ। ਦਿਲ। ਉਹ ਦਿਲ ਕਿਹਦੇ ਵਾਸ ਕਰਨ ਦੀ ਜਗ੍ਹਾ ਹੈ? ਕਿਹਦੇ ਵਾਸ ਕਰਨ ਦੀ ਇਹ ਜਗ੍ਹਾ ਬਣਾਈ ਗਈ ਆ? ਪਰਮੇਸ਼ਵਰ ਆਪ ਇਹਦੇ ਵਿੱਚ ਵਾਸ ਕਰੇ। ਉਸ ਮਨ ਨੂੰ ਪਰਮੇਸ਼ਵਰ ਨੇ ਬਣਾਇਆ ਹੈ। ਪਰ ਦੁੱਖ ਦੀ ਗੱਲ ਇਹ ਆ, ਜਿਸ ਮਨ ਦੇ ਵਿੱਚ ਪਰਮੇਸ਼ਵਰ ਨੇ ਰਹਿਣਾ ਸੀ, ਇਹਦੇ ਵਿੱਚ ਅੱਜ ਪਰਮੇਸ਼ਵਰ ਲਈ ਜਗ੍ਹਾ ਨਹੀਂ ਆ। ਲੜਕੇ ਤਾਂ ਇੱਕ ਲੜਕੀ ਨਹੀਂ, ਕਈ ਲੜਕੀਆਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖ ਰਹੇ ਆ ਅਤੇ ਲੜਕੀਆਂ ਕਈ ਲੜਕਿਆਂ ਨੂੰ। ਸਕੂਲ ਦੇ ਵਿੱਚ ਇੱਕ ਲੜਕਾ, ਇੰਟਰਮੀਡੀਏਟ 'ਚ ਇੱਕ ਲੜਕਾ, ਡਿਗਰੀ 'ਚ ਇੱਕ ਲੜਕਾ, ਪੀਜੀ ਤੇ ਇੱਕ ਲੜਕਾ, ਡਿਊਟੀ ਤੇ ਇੱਕ ਲੜਕਾ। ਅੱਜ ਨਹੀਂ ਆ ਕਵਾਂਗੇ, ਚਾਹੇ ਸਾਰੇ ਇੱਦਾਂ ਦੇ ਨਹੀਂ ਆ, ਕੁਝ ਲੋਕ ਆ ਉਸੇ ਤਰ੍ਹਾਂ ਲੜਕੇ ਨੌਕਰੀ ਕਰਨ ਵਾਲੀ, ਪਹਿਲੀ ਸ਼ਿਫਟ ਵਿੱਚ ਇੱਕ ਲੜਕੀ, ਦੂਸਰੀ ਸ਼ਿਫਟ ਵਿੱਚ ਇੱਕ ਲੜਕੀ, ਥਰਡ ਸ਼ਿਫਟ ਦੇ ਵਿੱਚ ਵੀ ਲੜਕੀ। ਇਹ ਕੀ ਆ? ਤੁਹਾਡਾ ਮਨ ਪਰਮੇਸ਼ਵਰ ਦੇ ਰਹਿਣ ਦੀ ਜਗ੍ਹਾ ਹੈ। ਪਾਪਮਈ ਲੋਕਾਂ ਨੂੰ ਆਪਣੇ ਦਿਲ 'ਚ ਰੱਖਣ ਦੀ ਇਜਾਜ਼ਤ ਨਹੀਂ ਆ, ਇਹ ਯਾਦ ਰੱਖੋ। ਇੱਕ ਵਾਰ ਮੈਂ ਟ੍ਰੇਨ 'ਚ ਯਾਤਰਾ ਕਰ ਰਿਹਾ ਸੀ। ਜਦੋਂ ਟ੍ਰੇਨ 'ਚ ਯਾਤਰਾ ਕਰ ਰਿਹਾ ਸੀ, ਉਸ ਸਮੇਂ ਮੈਂ ਇੱਕ ਅਦਭੁਤ ਦ੍ਰਿਸ਼ ਦੇਖਿਆ। ਉਹ ਇਹ ਸੀ ਕਿ ਇੱਕ ਲੜਕੀ ਆਪਣੀ ਬਾਈਬਲ ਹੱਥ 'ਚ ਲੈ ਕੇ ਅੱਛੇ ਤਰੀਕੇ ਨਾਲ ਉਸ ਨੂੰ ਉਹ ਪੜ੍ਹ ਰਹੀ ਸੀ ਅਤੇ ਉਸ ਤੋਂ ਬਾਅਦ ਆਪਣੀਆਂ ਅੱਖਾਂ ਬੰਦ ਕਰਕੇ ਬੜੇ ਪਿਆਰ ਦੇ ਨਾਲ ਬਾਈਬਲ ਨੂੰ ਦਿਲ ਨਾਲ ਲਾ ਰਹੀ ਸੀ। ਕੁਝ ਦੇਰ ਬਾਅਦ ਫਿਰ ਤੋਂ ਬਾਈਬਲ ਖੋਲ੍ਹਦੀ ਸੀ, ਬਾਈਬਲ ਪੜ੍ਹਦੀ ਸੀ, ਫਿਰ ਇਸ ਤਰ੍ਹਾਂ ਦਿਲ ਨੂੰ ਲਾ ਲੈਂਦੀ ਸੀ। ਮੈਨੂੰ ਬੜੀ ਹੈਰਾਨੀ ਹੋਈ, ਜਵਾਨੀ ਵਿੱਚ ਹੀ ਬਾਈਬਲ ਨੂੰ ਇੰਨਾ ਜ਼ਿਆਦਾ ਪਿਆਰ ਕਰਨਾ, ਬਾਈਬਲ ਨੂੰ ਆਪਣੇ ਦਿਲ ਨਾਲ ਲਾਉਣਾ ਸੱਚਮੁੱਚ ਅਦਭੁਤ ਸੀ। ਉਸ ਲੜਕੀ ਨੂੰ ਵੇਖ ਕੇ ਮੈਂ ਬੜਾ ਹੈਰਾਨ ਹੋਇਆ, ਖੁਸ਼ ਹੋਇਆ ਅਤੇ ਫਿਰ ਤੋਂ ਉਹ ਬਾਈਬਲ ਪੜ੍ਹ ਕੇ ਦਿਲ ਨਾਲ ਲਾ ਲੈਂਦੀ ਸੀ। ਫਿਰ ਤੋਂ ਜਦੋਂ ਇਸ ਤਰ੍ਹਾਂ ਲਾ ਲੈਂਦੀ ਸੀ ਤਾਂ ਅਚਾਨਕ ਉਸ ਬਾਈਬਲ ਦੇ ਵਿੱਚ ਜੋ ਫੋਟੋ ਸੀ ਉਹ ਥੱਲੇ ਡਿੱਗ ਪਈ। ਜਿਵੇਂ ਹੀ ਫੋਟੋ ਡਿੱਗੀ, ਮੈਂ ਵੇਖਿਆ ਇਹ ਕੀ ਆ? ਉਹ ਇੱਕ ਲੜਕੇ ਦੀ ਫੋਟੋ ਸੀ। ਉਹ ਲੜਕੀ ਬਾਈਬਲ ਨੂੰ ਨਹੀਂ ਵੇਖ ਰਹੀ ਸੀ, ਕੀ ਵੇਖ ਰਹੀ ਸੀ? ਲੜਕੇ ਦੀ ਫੋਟੋ ਨੂੰ। ਉਸ ਲੜਕੇ ਦੀ ਫੋਟੋ ਨੂੰ ਬਾਈਬਲ 'ਚ ਰੱਖ ਕੇ ਉਹ ਦਿਲ ਨਾਲ ਲਾ ਰਹੀ ਆ। ਦੱਸੋ ਕੀ ਕਵਾਂਗੇ? ਪਾਣੀ ਸਿਰ ਤੋਂ ਉੱਪਰ ਆ ਗਿਆ ਹੈ ਨਾ? ਕੀ ਉਸ ਨੂੰ ਪਵਿੱਤਰ ਬਾਈਬਲ ਹੀ ਮਿਲੀ ਸੀ ਉਹਦੀ ਫੋਟੋ ਰੱਖਣ ਦੇ ਲਈ, ਉਸ ਨੂੰ ਦਿਲ ਨਾਲ ਲਾਉਣ ਦੇ ਲਈ? ਇਹ ਲੜਕੀ ਕੀ ਕਰ ਰਹੀ ਸੀ? ਬਾਈਬਲ ਨੂੰ ਅਹਿਮੀਅਤ ਨਹੀਂ ਦੇ ਰਹੀ ਸੀ, ਜਿਹੜੀ ਉਹਦੇ ਜੀਵਨ ਨੂੰ ਨਾਸ਼ ਕਰ ਸਕਦੀ ਆ, ਉਸ ਨੂੰ ਅਹਿਮੀਅਤ ਦੇ ਰਹੀ ਸੀ। ਭੈਣੋ ਅਤੇ ਭਰਾਵੋ, ਤੁਹਾਡਾ ਦਿਲ ਜਿੱਥੇ ਪਰਮੇਸ਼ਵਰ ਨੇ ਵਾਸ ਕਰਨਾ ਹੈ, ਉਹ ਜੋ ਜਗ੍ਹਾ ਹੈ, ਤੁਹਾਡੇ ਜੀਵਨ ਦਾ ਜੋ ਖਾਸ ਸਥਾਨ ਹੈ, ਉਹੀ ਹੈ। ਇਸ ਲਈ ਉਹ ਤੁਹਾਡੇ ਮਨ ਤੋਂ ਹੀ ਤੁਹਾਡੇ ਜੀਵਨ ਦੇ ਲਈ ਜੋ ਜ਼ਰੂਰੀ ਆ, ਉਹ ਸਰੋਤ ਨਿਕਲਦੇ ਆ। ਇਸ ਲਈ ਆਪਣੇ ਮਨ ਨੂੰ ਤੋੜੇ ਬਿਨਾਂ ਤੁਹਾਡੇ ਮਨ ਨੂੰ ਕੋਈ ਚੋਰੀ ਨਾ ਕਰ ਲਵੇ, ਤੁਹਾਡੇ ਮਨ ਨੂੰ ਕੋਈ ਵਿਗਾੜ ਨਾ ਦੇਵੇ, ਕੋਈ ਅਸ਼ੁੱਧ ਨਾ ਕਰ ਦਵੇ, ਕੋਈ ਅਪਵਿੱਤਰ ਨਾ ਕਰੇ। ਆਪਣੇ ਮਨ ਦੀ ਰਾਖੀ ਕਰ। ਇਸ ਤਰ੍ਹਾਂ ਸੁਲੇਮਾਨ ਕਹਿ ਰਿਹਾ ਹੈ, ਇਸ ਸੱਚਾਈ ਦੇ ਬਾਰੇ ਦੱਸ ਰਿਹਾ ਹੈ। ਕਈ ਮਾਂ-ਬਾਪ ਮੇਰੇ ਕੋਲ ਆ ਕੇ ਰੋਂਦੇ ਆ, ਸਾਡੀ ਬੇਟੀ ਬਹੁਤ ਵਧੀਆ ਪੜ੍ਹਦੀ ਸੀ, ਸਾਡਾ ਬੇਟਾ ਬੜਾ ਸਮਝਦਾਰ ਹੈ, ਬੜਾ ਬੁੱਧਵਾਨ ਹੈ, ਕਾਲਜ 'ਚ ਫਸਟ ਆਉਂਦਾ ਹੈ। ਹੁਣ ਕੀ ਹੋਇਆ? ਕਾਲਜ ਨਹੀਂ ਜਾ ਰਿਹਾ ਜੀ, ਘਰੋਂ ਬਾਹਰ ਨਹੀਂ ਨਿਕਲਦਾ ਹੈ, ਸਾਡੇ ਨਾਲ ਸਹੀ ਗੱਲ ਵੀ ਨਹੀਂ ਕਰਦਾ, ਨਾ ਸਹੀ ਤਰੀਕੇ ਨਾਲ ਰੋਟੀ ਖਾਂਦਾ, ਉਹ ਤਾਂ ਆਪਣਾ ਮੂੰਹ ਵੀ ਨਹੀਂ ਧੋਂਦਾ। ਇਕਲੌਤਾ ਪੁੱਤਰ ਆ, ਸਮਝਦਾਰ ਆ, ਉਸ ਨੂੰ ਵੇਖ ਕੇ ਅਸੀਂ ਹਰ ਰੋਜ਼ ਗਰਵ ਕਰਦੇ ਸੀ। ਐਸਾ ਕੋਈ ਦਿਨ ਨਹੀਂ ਸੀ ਜਦੋਂ ਅਸੀਂ ਗਰਵ ਨਹੀਂ ਕਰਦੇ ਸੀ। ਟੈਂਥ ਕਲਾਸ 'ਚ ਫਸਟ ਆਇਆ, ਇੰਟਰਮੀਡੀਏਟ ਦੇ ਵਿੱਚ ਫਸਟ ਆਇਆ, ਇੰਜੀਨੀਅਰਿੰਗ ਦੇ ਵਿੱਚ ਫ੍ਰੀ ਸੀਟ ਮਿਲੀ। ਐਸਾ ਲੜਕਾ ਅੱਜ ਘਰੋਂ ਬਾਹਰ ਨਹੀਂ ਜਾਂਦਾ, ਕਾਲਜ ਨਹੀਂ ਜਾਂਦਾ। ਪਾਸਟਰ ਜੀ, ਉਹ ਤਾਂ ਮੂੰਹ ਵੀ ਨਹੀਂ ਧੋਂਦਾ।
ਕੋਈ ਹੋਰ ਦੁਨੀਆ 'ਚ ਰਹਿੰਦਾ ਹੈ, ਸੇਵਿੰਗ ਵੀ ਨਹੀਂ ਕਰਦਾ, ਵਾਲ ਵੀ ਨਹੀਂ ਵਾਹੁੰਦਾ। ਉਸ ਨੂੰ ਵੇਖ ਕੇ ਅਸੀਂ ਦੁੱਖ ਦੇ ਨਾਲ ਭਰ ਜਾਂਦੇ ਹਾਂ। ਬੜਾ ਵਧੀਆ ਲੜਕਾ ਹੈ, ਬੜਾ ਹੈਂਡਸਮ ਆ, ਪਰ ਅੱਜ ਉਹਨੂੰ ਵੇਖਣ ਤੇ ਸਾਨੂੰ ਡਰ ਲੱਗਦਾ ਹੈ। ਉਹ ਪਾਗਲਾਂ ਤਰ੍ਹਾਂ ਹੋ ਗਿਆ ਹੈ। ਤਦ ਮੈਂ ਪੁੱਛਿਆ, ਤੁਹਾਡੇ ਬੇਟੇ ਨੂੰ ਕੀ ਹੋਇਆ? ਕੀ ਹੋਇਆ ਅਸੀਂ ਕੀ ਦੱਸੀਏ? ਉਹ ਇੱਕ ਲੜਕੀ ਨੂੰ ਆਪਣਾ ਮਨ ਦੇ ਚੁੱਕਿਆ ਹੈ। ਕੀ ਕੀਤਾ? ਕਿਸੇ ਲੜਕੀ ਨੂੰ ਆਪਣਾ ਦਿਲ ਦੇ ਦਿੱਤਾ ਹੈ। ਕੀ ਹੋਇਆ ਹੈ? ਉਸ ਨੇ ਧੋਖਾ ਦੇ ਦਿੱਤਾ ਅਤੇ ਉਸ ਦਿਨ ਤੋਂ ਸਾਡਾ ਬੇਟਾ ਬਹੁਤ ਹੀ ਪਾਗਲ ਹੋ ਗਿਆ ਹੈ। ਇਹਨੇ ਧੋਖਾ ਖਾਧਾ, ਇਸ ਦਾ ਦਿਲ ਟੁੱਟ ਗਿਆ ਹੈ, ਇਸ ਦਾ ਮਨ ਟੁੱਟ ਗਿਆ ਹੈ। ਉਸ ਦਿਨ ਤੋਂ ਹੀ ਸਾਡਾ ਲੜਕਾ ਪਾਗਲਾਂ ਤਰ੍ਹਾਂ ਹੋ ਗਿਆ। ਤੁਹਾਨੂੰ ਕੀ ਸਮਝ ਆ ਰਿਹਾ? ਲੜਕਾ ਹੋਵੇ ਜਾਂ ਲੜਕੀ, ਇਸ ਦਿਲ 'ਚ ਪਰਮੇਸ਼ਵਰ ਦੇ ਹੋਣ ਤੇ ਭਲਾ ਹੈ। ਇਹ ਦਿਲ ਜੇ ਕਿਸੇ ਹੋਰ ਨੂੰ ਦਓਗੇ, ਉਹ ਕਿਸੇ ਨਾ ਕਿਸੇ ਦਿਨ ਤੁਹਾਨੂੰ ਦੁਖੀ ਕਰੇਗਾ। ਹੋ ਸਕਦਾ ਅੱਜ ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣ ਭਰਾਵਾਂ ਦੇ ਵਿੱਚੋਂ ਅੱਜ ਕੋਈ ਐਸੇ ਹਾਲਾਤਾਂ ਚੋਂ ਨਿਕਲ ਰਿਹਾ ਹੋਵੇ। ਹਾਂ, ਮੈਂ ਉਸ ਨੂੰ ਆਪਣਾ ਦਿਲ ਦਿੱਤਾ, ਉਸ ਨੇ ਮੇਰਾ ਦਿਲ ਤੋੜ ਦਿੱਤਾ। ਉਸ ਲੜਕੀ ਨੂੰ ਮੈਂ ਆਪਣਾ ਦਿਲ ਦਿੱਤਾ, ਉਸ ਨੇ ਮੇਰਾ ਦਿਲ ਤੋੜਿਆ। ਅੱਜ ਮੈਂ ਸਹੀ ਤਰੀਕੇ ਨਾਲ ਖਾ ਨਹੀਂ ਪਾ ਰਿਹਾ, ਪੜ੍ਹ ਨਹੀਂ ਪਾ ਰਿਹਾ ਅਤੇ ਨਾ ਹੀ ਨੌਕਰੀ ਕਰ ਪਾ ਰਿਹਾ ਹਾਂ। ਮੇਰੇ ਇਸ ਜ਼ਖਮੀ ਦਿਲ ਨੂੰ ਕੌਣ ਠੀਕ ਕਰ ਸਕਦਾ ਹੈ? ਜੇ ਇਹ ਸਵਾਲ ਅੱਜ ਤੁਹਾਡੇ ਮਨ ਦੇ ਵਿੱਚ ਆ, ਜਿਸ ਨੇ ਦਿਲ ਨੂੰ ਬਣਾਇਆ ਸਿਰਫ ਉਹੀ ਪਰਮੇਸ਼ਵਰ ਤੁਹਾਡੇ ਦਿਲਾਂ ਦੇ ਜ਼ਖਮਾਂ ਨੂੰ ਠੀਕ ਕਰ ਸਕਦਾ ਹੈ। ਮੇਰੇ ਭੈਣੋ ਅਤੇ ਭਰਾਵੋ, ਫਿਰ ਤੋਂ ਕਹਿ ਰਿਹਾ ਹਾਂ ਕਿ ਅਠਾਰਾਂ ਸਾਲ ਦੀ ਉਮਰ ਤੋਂ ਮੈਂ ਵਚਨ ਦੀ ਸੇਵਾ ਕਰ ਰਿਹਾ ਹਾਂ। ਅਠਾਰਾਂ ਸਾਲ ਦੀ ਉਮਰ ਤੋਂ, ਯਾਨੀ ਲਗਭਗ ਬੱਤੀ ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਮੈਂ ਸੇਵਾ ਵਿੱਚ ਹਾਂ। ਇਹਨਾਂ ਬੱਤੀ ਸਾਲ ਦੇ ਸਮਿਆਂ ਦੇ ਵਿੱਚ ਟੀਨ ਏਜ 'ਚ ਮੈਂ ਪ੍ਰਭੂ ਤੇ ਵਿਸ਼ਵਾਸ ਕੀਤਾ। ਟੀਨ ਏਜ ਵਿੱਚ ਹੀ ਵਚਨ ਦੀ ਸੇਵਕਾਈ ਕਰਨੀ ਸ਼ੁਰੂ ਕਰ ਦਿੱਤੀ। ਮੈਂ ਬਹੁਤ ਜਲਦ ਸੇਵਕਾਈ ਸ਼ੁਰੂ ਕਰ ਦਿੱਤੀ ਅਤੇ ਸੇਵਕਾਈ ਦੇ ਇਹਨਾਂ ਦਿਨਾਂ 'ਚ ਆਪਣੇ ਜੀਵਨ 'ਚ ਮੈਂ ਕਈ ਪਰੇਸ਼ਾਨੀਆਂ 'ਚੋਂ ਨਿਕਲਿਆ, ਮੈਂ ਕਈ ਦੁੱਖਾਂ ਦਾ ਸਾਹਮਣਾ ਕੀਤਾ। ਪਰ ਇੱਕ ਗੱਲ ਮੈਂ ਕਹਿ ਸਕਦਾ ਹਾਂ ਕਿ ਮੇਰੇ ਇਸ ਦਿਲ ਦੇ ਵਿੱਚ ਯੀਸ਼ੂ ਮਸੀਹ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਮੈਂ ਜਗ੍ਹਾ ਨਹੀਂ ਦਿੱਤੀ ਅਤੇ ਮੇਰੇ ਇਸ ਜੀਵਨ ਨੂੰ ਪਰਮੇਸ਼ਵਰ ਨੇ ਆਸ਼ੀਸ਼ਿਤ ਕੀਤਾ, ਬਹੁਤਿਆਂ ਲਈ ਨਮੂਨਾ ਬਣਾਇਆ। ਪਿਆਰਿਓ, ਤੁਸੀਂ ਕਈਆਂ ਲਈ ਨਮੂਨਾ ਬਣਨਾ ਚਾਹੁੰਦੇ ਹੋ? ਆਪਣੇ ਆਲੇ ਦੁਆਲੇ ਦੇ ਸਮਾਜ ਲਈ ਤੁਸੀਂ ਆਸ਼ੀਸ਼ਿਤ ਵਿਅਕਤੀ ਬਣਨਾ ਚਾਹੁੰਦੇ ਹੋ? ਤਾਂ ਫਿਰ ਇਸ ਦਿਲ ਨੂੰ ਕਿਸੇ ਵੀ ਐਰੇ ਗੈਰੇ ਲੜਕੇ ਜਾਂ ਐਰੀ ਗੈਰੀ ਲੜਕੀ ਨੂੰ ਨਾ ਦਿਓ ਅਤੇ ਉਸ ਤੋਂ ਬਾਅਦ ਦੁੱਖ ਝੱਲ ਕੇ ਸਾਰੀ ਜ਼ਿੰਦਗੀ ਰੋਂਦੇ ਨਾ ਰਹੋ। ਖਬਰਦਾਰ। ਇੱਕ ਦਿਨ ਇੱਕ ਲੜਕੀ ਮੇਰੇ ਕੋਲ ਆ ਕੇ ਕਹਿ ਰਹੀ ਸੀ, ਤੁਹਾਨੂੰ ਮੈਂ ਕੁਝ ਕਹਿਣਾ ਹੈ। ਮੈਂ ਕਿਹਾ, ਦੱਸ ਭੈਣ। ਕਹਿੰਦੀ, ਕੁਝ ਨਹੀਂ ਪਾਸਟਰ ਜੀ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੇਰਾ ਰੋਟੀ ਖਾਣ ਦਾ ਮਨ ਨਹੀਂ ਕਰਦਾ, ਪੜ੍ਹਨ ਦਾ ਮਨ ਨਹੀਂ ਕਰਦਾ।
ਭੈਣ, ਕੀ ਹੋਇਆ? ਮੈਂ ਇੱਕ ਲੜਕੇ ਨੂੰ ਆਪਣਾ ਮਨ ਦੇਤਾ। ਕੀ ਦੇਤਾ? ਦਿਲ ਦੇਤਾ। ਉਹ ਲੜਕੀ ਕਹਿ ਰਹੀ ਆ, ਪਾਸਟਰ ਜੀ, ਮੈਂ ਇੱਕ ਲੜਕੇ ਨੂੰ ਆਪਣਾ ਦਿਲ ਦੇ ਦਿੱਤਾ। ਪਿਆਰ 'ਚ ਪੈ ਗਈ ਪਾਸਟਰ ਜੀ। ਕਾਹਦੇ 'ਚ ਪੈ ਗਈ? ਉਸ ਲੜਕੇ ਦੀ ਉਮਰ ਕਿੰਨੀ ਆ? ਤੇਰਾਂ ਸਾਲ। ਅੱਠ ਕਲਾਸ, ਅੱਠ ਕਲਾਸ 'ਚ ਪੜ੍ਹਨ ਵਾਲੀ ਲੜਕੀ ਕਹਿ ਰਹੀ ਆ, ਪਾਸਟਰ ਜੀ, ਮੈਂ ਇੱਕ ਲੜਕੇ ਨੂੰ ਆਪਣਾ ਮਨ ਦੇ ਦਿੱਤਾ। ਇਹ ਸਹੀ ਆ? ਮਾਤਾਓ ਪਿਤਾਓ ਖਬਰਦਾਰ। ਇੱਕ ਲੜਕੀ ਆਪਣੇ ਮਾਤਾ ਪਿਤਾ ਕੋਲ ਆ ਕੇ ਕਹਿਣ ਲੱਗੀ, ਡੈਡੀ, ਇੱਕ ਲੜਕਾ ਮੈਨੂੰ ਪਿਆਰ ਕਰਦਾ ਹੈ। ਇਸ ਤਰ੍ਹਾਂ ਕਿਹਾ। ਉਹ ਕੌਣ ਆ? ਹਾਂ, ਉਹ ਵੀ ਕ੍ਰਿਸਚਨ ਆ ਡੈਡੀ। ਇਸ ਤਰ੍ਹਾਂ ਕਿਹਾ। ਇਹ ਗੱਲ ਉਹਦੇ ਪਿਤਾ ਨੇ ਮੈਨੂੰ ਦੱਸੀ। ਜਾਣਦੇ ਹੋ ਕੀ ਅੱਜ ਮੇਰੀ ਲੜਕੀ ਨੇ ਆ ਕੇ ਕਿਹਾ, ਕਹਿੰਦੀ ਡੈਡੀ, ਮੇਰੀ ਕਲਾਸ ਦਾ ਲੜਕਾ ਮੈਨੂੰ ਪਿਆਰ ਕਰਦਾ ਹੈ। ਇਸ ਤਰ੍ਹਾਂ ਜਦੋਂ ਕਿਹਾ ਤਾਂ ਸ਼ਾਇਦ ਡਾਂਟਣਗੇ ਸੋਚ ਕੇ, ਡੈਡੀ ਤੁਹਾਨੂੰ ਇੱਕ ਗੱਲ ਪਤਾ ਹੈ, ਉਹ ਵੀ ਕ੍ਰਿਸਚਨ ਹੈ। ਇਹ ਕਹਿ ਕੇ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਿਆ, ਤੁਹਾਡੀ ਬੇਟੀ ਦੀ ਉਮਰ ਕਿੰਨੀ ਆ? ਦਿਖਾਈ ਦੇ ਰਿਹਾ? ਦਿਖਾਈ ਨਹੀਂ ਦਿੱਤਾ? ਦੱਸੋ ਕਿੰਨਾ ਹੈ? ਛੇ ਸਾਲ। ਛੇ ਸਾਲ ਦੀ ਲੜਕੀ ਆਪਣੇ ਡੈਡੀ ਨੂੰ ਆ ਕੇ ਕਹਿ ਰਹੀ ਆ, ਡੈਡੀ, ਇੱਕ ਲੜਕਾ ਮੈਨੂੰ ਸਕੂਲ 'ਚ ਪਸੰਦ ਕਰਦਾ ਹੈ। ਕਿਤੇ ਡੈਡੀ ਮਨਾ ਨਾ ਕਰਦੇ, ਇਹ ਸੋਚ ਕੇ ਉਹ ਕੀ ਕਹਿ ਰਹੀ ਆ, ਡੈਡੀ ਉਹ ਵੀ ਲੜਕਾ ਕ੍ਰਿਸਚਨ ਲੜਕਾ ਹੈ। ਇਹ ਕੈਸਾ ਸਮਾਂ ਆ ਗਿਆ ਦੱਸੋ? ਨਾਸ਼ ਹੋਣ ਦਾ ਸਮਾਂ ਹੈ। ਨਾਸ਼ ਨਾ ਹੋਵੋ, ਬਰਬਾਦ ਨਾ ਹੋਵੋ। ਆਪਣਾ ਮਨ ਹਰ ਕਿਸੇ ਨੂੰ ਦੇ ਕੇ ਤੁਸੀਂ ਨਾਸ਼ ਨਾ ਕਰੋ। ਬਾਈਬਲ 'ਚ ਕੀ ਲਿਖਿਆ ਹੈ? ਆਪਣੇ ਮਨ ਦੀ ਕੀ ਆ ਸਭ ਤੋਂ ਜ਼ਿਆਦਾ ਰਾਖੀ ਕਰ। ਜੇ ਹੱਥ ਤੇ ਜ਼ਖਮ ਹੋ ਜਾਏ ਜਲਦੀ ਠੀਕ ਹੋ ਜਾਂਦਾ, ਪਰ ਧਿਆਨ ਦਿਓ, ਜੇ ਪੈਰ ਤੇ ਜ਼ਖਮ ਹੋ ਜਾਏ ਜਲਦੀ ਠੀਕ ਹੋ ਜਾਂਦਾ ਹੈ, ਪਰ ਜੇ ਦਿਲ ਤੇ ਸੱਟ ਲੱਗ ਜਾਏ ਇੰਨੀ ਜਲਦੀ ਠੀਕ ਹੋਣ ਦਾ ਚਾਂਸ ਬਿਲਕੁਲ ਵੀ ਨਹੀਂ ਆ। ਇਸ ਲਈ ਇਸ ਮਨ ਨੂੰ ਬੜੇ ਹੀ ਧਿਆਨ ਦੇ ਨਾਲ ਬਚਾਉਣਾ ਹੈ। ਆਓ ਪ੍ਰਾਰਥਨਾ ਕਰਦੇ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪਵਿੱਤਰ ਵਚਨਾਂ ਦੇ ਦੁਆਰਾ ਤੁਸੀਂ ਸਾਡੇ ਮਨਾਂ ਨੂੰ ਸ਼ੁੱਧ ਕਰ ਰਹੇ ਹੋ, ਤੁਹਾਡਾ ਧੰਨਵਾਦ। ਅੱਜ ਸਾਡੇ ਜੀਵਨਾਂ ਬਾਰੇ ਤੁਸੀਂ ਦੱਸਿਆ, ਸਾਡਾ ਦਿਲ ਤੁਹਾਡੇ ਲਈ ਬਣਾਇਆ ਗਿਆ, ਪਰ ਸਾਡੇ ਦਿਲ 'ਚ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਆ। ਪਾਪਮਈ ਲੜਕੇ ਲੜਕੀਆਂ ਨੂੰ ਆਪਣੇ ਦਿਲਾਂ 'ਚ ਜਗ੍ਹਾ ਦਿੱਤੀ ਹੈ, ਸਾਨੂੰ ਮਾਫ ਕਰ ਦਿਓ ਪਿਤਾ। ਅੱਜ ਤੋਂ ਅਸੀਂ ਇਸ ਦਿਲ ਦੇ ਵਿੱਚ ਕਿਸੇ ਨੂੰ ਰਹਿਣ ਦੀ ਆਗਿਆ ਨਹੀਂ ਦੇਵਾਂਗੇ। ਤੁਹਾਡੀ ਸੰਤਾਨ ਦੀ ਤਰ੍ਹਾਂ ਅਸੀਂ ਜੀ ਸਕੀਏ, ਐਸੀ ਕਿਰਪਾ ਕਰੋ। ਸਿਰ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ ਆਪਣੇ ਕੀਮਤੀ ਲਹੂ ਨਾਲ ਇਸੇ ਸਮੇਂ ਪਿਤਾ ਸਾਨੂੰ ਸ਼ੁੱਧ ਕਰ ਦਿਓ, ਸਾਫ਼ ਕਰ ਦਿਓ, ਪਾਕ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम से सबको शलोम। मेरा नाम रामाराव है। मैं बचपन में ठीक तरह से जीवन नहीं बिताता था, इसलिए मुझे घर से बाहर निकल दिए। घर से बाहर निकलने के बाद मैं छोटा सा काम करता था, तब मुझे शराब पीना आदत हो गया। मैं बहुत शराब पीता था और नशे में यहाँ वहाँ गिर जाता था। होश आने के बाद देखता हूँ तो जहाँ कुत्ते रहते हैं, सुअर रहते हैं, गंदे नालियों के पास पड़े रहता था। मसीहियों से मैं नफरत करता था। मेरे बच्चे मसीहों के घर या फिर चर्च जाते हैं तो वो आने तक इंतजार करता था। घर ले जाकर उन्हें बहुत मारता था और शराब पीकर नशे में रोड पर गाड़ियाँ आते समय मैं रोड पर गिर जाता था। तब कार चलाने वाले मुझे रोड के पास छोड़कर चले जाते थे। अगर मेरे पास शराब पीने के लिए पैसे नहीं है तो मैं सामान बेचकर, चावल किराने शॉप में बेचकर शराब पीता था और ताड़ी के दुकान में जाता था। वो बॉटल देने तक उनसे झगड़ा करता था। बहुत शराब पीने के कारण मेरी पत्नी और बच्चे मुझे घर से बाहर निकल दिए। तब मैं एक बेसहारे जैसे हो गया। ऐसे बुरे जीवन से मरना बेहतर है सोचकर ट्रेन के नीचे मरने के लिए जा रहा था। तब मुझे calvary temple का बस दिखाई दिया। calvary temple जाइए, आपका जीवन सुधरेगा, ऐसा मेरा दोस्त ने कहा था। तब वो बात मुझे याद आया। मैंने प्रभु को ठुकराया, इसलिए मुझे ये स्थिति आई है सोच रहा था। एक बार मैं calvary temple जाना चाहता था। calvary temple जाने वाली बस में चढ़ा। चर्च में प्रभु के दास कहा वचन सुनकर मैं किस तरह का बुरा जीवन जी रहा हूँ, उस दिन मुझे पता चला।
ਅੱਜ ਪਿੱਯੱਕੜ ਘੁਮੱਕੜ ਕੀ ਦੂਰ ਕਰ ਰਹੇ ਹਨ?
ਪ੍ਰੇਮ ਨੂੰ ਦੂਰ ਕਰ ਰਹੇ ਆ, ਪਿਆਰ ਨੂੰ ਦੂਰ ਕਰ ਰਹੇ ਆ। ਅੱਜ ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਓ, ਤੁਹਾਡੇ ਕਰਨ ਵਾਲੇ ਪਾਪਮਈ ਕੰਮਾਂ ਦੇ ਕਾਰਨ, ਤੁਹਾਡੇ ਬਹਿਰੂਪੀਏ ਜੀਵਨ ਦੇ ਕਾਰਨ, ਤੁਹਾਡੇ ਕਰਨ ਵਾਲੇ ਕੰਮਾਂ ਦੇ ਕਾਰਨ, ਧੋਖੇਬਾਜ਼ੀ ਦੇ ਜੀਵਨ ਦੇ ਕਾਰਨ, ਤੁਹਾਡੇ ਪੀਣ ਦੇ ਕਾਰਨ, ਤੁਹਾਡੇ ਘੁੰਮਣ ਦੇ ਕਾਰਨ, ਪੁੱਛਦਾ ਹਾਂ ਕੀ ਖੱਟਿਆ? ਸਮਾਜ ਦੇ ਵਿੱਚ ਆਦਰ ਨੂੰ ਗਵਾ ਲਿਆ ਅਤੇ ਰਿਸ਼ਤੇਦਾਰੀ ਦੇ ਵਿੱਚ ਇੱਜ਼ਤ ਨੂੰ ਵੀ ਖਰਾਬ ਕਰ ਲਿਆ, ਘਰ ਦੇ ਵਿੱਚ ਰਹਿਣ ਵਾਲੇ ਪਿਆਰ ਨੂੰ ਖਰਾਬ ਕਰ ਲਿਆ, ਰਿਸ਼ਤੇਦਾਰੀ ਖਰਾਬ ਕਰ ਲਈ ਅਤੇ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹੋ। ਕੇਵਲ ਆਪਣੀ ਹੀ ਨਹੀਂ, ਆਪਣੀ ਪਤਨੀ, ਆਪਣੇ ਬੱਚਿਆਂ ਦੀ ਵੀ ਸਿਹਤ ਤੁਸੀਂ ਖਰਾਬ ਕਰ ਰਹੇ ਹੋ।
तब मैंने अपने गलतियों को मान लिया और पश्चाताप किया। प्रभु मुझे अपना सेवा करने का भाग्य दीजिए से प्रभु से प्रार्थना किया और प्रभु को मेरा उद्धारकर्ता स्वीकार किया। मैं अपनी बुरी आदतों को छोड़कर खुशी से जीवन बिता रहा हूँ। प्रभु के मार्ग में चलते हुए पवित्रता से जीवन बिता रहा हूँ। अब मैं अपने जीवन को प्रभु को समर्पित किया और calvary फुल टाइम सेवा में भाग ले रहा हूँ। मैं अपनी पत्नी और बच्चों से मिलने घर गया, तब वो मुझे देखकर हैरान हो गए। अब वो बहुत खुश है। मैं अपने दोस्त और रिश्तेदारों को calvary temple ले आ रहा हूँ। प्रभु के दास सतीश कुमार जी को मेरा धन्यवाद। मेरे जीवन को ठीक किए प्रभु को सारी महिमा, आदर, गौरव मिले।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।